ਅੱਜ ਦੀ ਸ਼ੋਭਾ ਯਾਤਰਾ ਬਹੁਤ ਹੀ ਧੂਮਧਾਮ ਨਾਲ ਸਾਰੇ ਸ਼ਹਿਰ ਨਿਵਾਸੀਆਂ ਦੇ ਯੋਗਦਾਨ ਨਾਲ ਇਹ ਸੰਪੰਨ ਹੋਈ ਹੈ। ਅਸੀਂ ਸਾਰੇ ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਉਣ ਵਾਲੀ 2 ਤਰੀਕ ਨੂੰ ਦੁਸਹਿਰਾ ਇਦਾਂ ਹੀ ਸਾਰੇ ਮਿਲ ਕੇ ਆਪਾਂ ਮਨਾਈਏ। ਇਸ ਵਾਰ ਦਾ ਜਿਹੜਾ ਰਾਵਣ ਦਾ ਪੁਤਲਾ, ਉਹ 105 ਫੁੱਟ ਦਾ, ਆਤਿਸ਼ਬਾਜ਼ੀ ਦੇਖਣ ਵਾਲੀ ਹੋਊਗੀ। ਬੱਚਿਆਂ ਨੂੰ ਨਾਲ ਲੈ ਕੇ ਆਓ, ਇੱਕ ਵਾਰ ਦੇਖਣ ਯੋਗ। ਸਾਰਾ ਆਪਾਂ ਮਿਲ ਜੁਲ ਕੇ ਇਹ ਧੂਮਧਾਮ ਨਾਲ ਮਨਾਈਏ ਦੁਸਹਿਰੇ ਨੂੰ। ਜੈ ਸ਼੍ਰੀ ਰਾਮ।
ਹਾਂਜੀ ਵਿਕਾਸ ਜੀ, ਕੀ ਕਹਿਣਾ ਚਾਹੋਗੇ ਅੱਜ ਇਸ ਮੌਕੇ ਤੇ ਤੁਸੀਂ?
ਜੈ ਸ਼੍ਰੀ ਰਾਮ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਅੱਜ ਦੀ ਜਿਹੜੀ ਸ਼ੋਭਾ ਯਾਤਰਾ ਸੀ, ਸਾਰੇ ਸਨਾਤਨੀ ਇਕੱਠੇ ਹੋ ਕੇ, ਸਾਰਾ ਸ਼ਹਿਰ ਇਕੱਠਾ ਹੋ ਗਿਆ। ਕਰਨ ਅਰੋੜਾ ਜੀ ਸਪੈਸ਼ਲ ਆਏ ਆ ਸਾਡੇ ਕੋਲ, ਮੰਤਰੀ ਨੇ ਭੇਜਿਆ ਵੀ ਭਾਈ ਉਹ ਬਿਜ਼ੀ ਸੀਗੇ, ਕਹਿੰਦੇ ਵੀ ਉੱਥੇ ਜਾ ਕੇ ਪੂਰਾ ਇਹਨਾਂ ਨੇ ਸਾਰਾ ਵਿਵਸਥਾ ਦੇਖੀ। ਹੋਰ ਬਹੁਤ ਵਧੀਆ ਸ਼ੋਭਾ ਯਾਤਰਾ ਰਹੀ। ਸਾਰਾ ਰਾਮਲੀਲਾ ਕਮੇਟੀ, ਦੁਸਹਿਰਾ ਕਮੇਟੀ, ਰਾਮ ਮੰਦਿਰ ਕਮੇਟੀ, ਸਾਰੀਆਂ ਕਮੇਟੀਆਂ ਨੇ ਰਲ ਕੇ, ਸਾਰੇ ਸਨਾਤਨ ਮੰਡਲੀਆਂ ਨੇ ਰਲ ਕੇ, ਸਾਰਿਆਂ ਨੇ ਪੂਰਾ ਸਹਿਯੋਗ ਦਿੱਤਾ, ਪੂਰਾ ਆਨੰਦ ਲਿੱਤਾ ਜੀ ਸਾਰੇ ਸ਼ਹਿਰ ਵਾਸੀਆਂ ਨੇ। ਜੈ ਸ਼੍ਰੀ ਰਾਮ।
ਹਾਂਜੀ ਸੁਭਾਸ਼ ਸ਼ਰਮਾ, ਤੁਸੀਂ ਕੀ ਕਹਿਣਾ ਚਾਹੋਗੇ ਇਸ ਮੌਕੇ ਤੇ ਜੀ?
ਜੈ ਸ਼੍ਰੀ ਰਾਮ ਜੀ। ਸਾਰੇ ਸ਼ਹਿਰ ਨਿਵਾਸੀਆਂ ਨੂੰ ਅੱਜ ਸੀਤਾ ਸਵੰਬਰ ਕੇ ਦਿਨ ਭਵਯ ਸ਼ੋਭਾ ਯਾਤਰਾ ਦਾ ਆਯੋਜਨ ਸਭੀ ਸ਼ਹਿਰ ਕੀ ਧਾਰਮਿਕ ਸੰਸਥਾਵਾਂ ਦੇ ਸਹਿਯੋਗ ਨਾਲ ਆਯੋਜਨ ਕੀਤਾ ਗਿਆ। ਬਹੁਤ ਬਹੁਤ ਧੰਨਵਾਦ ਸਾਰੇ ਸ਼ਹਿਰ ਨਿਵਾਸੀਆਂ ਦਾ। ਜੈ ਸ਼੍ਰੀ ਰਾਮ।
ਹਾਂਜੀ ਲਵੇਸ਼ ਜੀ।
ਜੈ ਸ਼੍ਰੀ ਰਾਮ ਜੀ। ਅੱਜ ਬਹੁਤ ਹੀ ਵਧੀਆ ਸ਼ੋਭਾ ਯਾਤਰਾ ਨਿਕਾਲੀ ਗਈ ਹੈ ਜੀ। ਸ਼ਹਿਰ ਵਾਸੀਆਂ ਨੇ ਬਹੁਤ ਇਹ 'ਚ ਭਰ ਭਰ ਕੇ ਐਨ ਪੂਰਾ ਹਰਸ਼ੋੱਲਾਸ ਨਾਲ ਹਿੱਸਾ ਲਿੱਤਾ। ਜਗ੍ਹਾ ਜਗ੍ਹਾ ਤੇ ਹਰੇਕ ਤਰ੍ਹਾਂ ਦੀ ਆਪਣੀ ਆਪਣੀ ਸ਼ਹਿਰ ਦੀ ਸੁਸਾਇਟੀ ਨੇ ਸਾਡੇ ਲਈ ਲੰਗਰ ਆਯੋਜਿਤ ਕੀਤੇ ਹੋਏ ਸੀਗੇ। ਸ਼ਹਿਰ ਦੇ ਵਿੱਚ ਇੱਕ ਬਹੁਤ ਹੀ ਖੁਸ਼ਨੁਮਾ ਮਾਹੌਲ ਪੈਦਾ ਹੋਇਆ ਇਹਦੇ ਨਾਲ ਤੇ ਆਉਣ ਵਾਲੇ ਦੁਸਹਿਰੇ ਦਾ ਆਗਾਜ਼ ਇਹਦੇ ਨਾਲ ਕੀਤਾ ਜਾਂਦਾ ਹੈ ਔਰ ਬਹੁਤ ਸਾਨੂੰ ਖੁਸ਼ੀ ਹੈ ਕਿ ਲੋਕਾਂ ਨੇ ਇਹਦੇ 'ਚ ਇੰਨਾ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਇਆ ਤੇ ਇਸ ਪੂਰੀ ਦੀ ਪੂਰੀ ਸ਼ੋਭਾ ਯਾਤਰਾ ਨੂੰ ਬਹੁਤ ਹੀ ਜ਼ਿਆਦਾ ਸਕਸੈਸਫੁਲ ਬਣਾਇਆ। ਜੈ ਸ਼੍ਰੀ ਰਾਮ।
ਜੈ ਸ਼੍ਰੀ
ਹਾਂਜੀ ਵਿਕਾਸ ਜੀ, ਕੀ ਕਹਿਣਾ ਚਾਹੋਗੇ ਅੱਜ ਇਸ ਮੌਕੇ ਤੇ ਤੁਸੀਂ?
ਜੈ ਸ਼੍ਰੀ ਰਾਮ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਅੱਜ ਦੀ ਜਿਹੜੀ ਸ਼ੋਭਾ ਯਾਤਰਾ ਸੀ, ਸਾਰੇ ਸਨਾਤਨੀ ਇਕੱਠੇ ਹੋ ਕੇ, ਸਾਰਾ ਸ਼ਹਿਰ ਇਕੱਠਾ ਹੋ ਗਿਆ। ਕਰਨ ਅਰੋੜਾ ਜੀ ਸਪੈਸ਼ਲ ਆਏ ਆ ਸਾਡੇ ਕੋਲ, ਮੰਤਰੀ ਨੇ ਭੇਜਿਆ ਵੀ ਭਾਈ ਉਹ ਬਿਜ਼ੀ ਸੀਗੇ, ਕਹਿੰਦੇ ਵੀ ਉੱਥੇ ਜਾ ਕੇ ਪੂਰਾ ਇਹਨਾਂ ਨੇ ਸਾਰਾ ਵਿਵਸਥਾ ਦੇਖੀ। ਹੋਰ ਬਹੁਤ ਵਧੀਆ ਸ਼ੋਭਾ ਯਾਤਰਾ ਰਹੀ। ਸਾਰਾ ਰਾਮਲੀਲਾ ਕਮੇਟੀ, ਦੁਸਹਿਰਾ ਕਮੇਟੀ, ਰਾਮ ਮੰਦਿਰ ਕਮੇਟੀ, ਸਾਰੀਆਂ ਕਮੇਟੀਆਂ ਨੇ ਰਲ ਕੇ, ਸਾਰੇ ਸਨਾਤਨ ਮੰਡਲੀਆਂ ਨੇ ਰਲ ਕੇ, ਸਾਰਿਆਂ ਨੇ ਪੂਰਾ ਸਹਿਯੋਗ ਦਿੱਤਾ, ਪੂਰਾ ਆਨੰਦ ਲਿੱਤਾ ਜੀ ਸਾਰੇ ਸ਼ਹਿਰ ਵਾਸੀਆਂ ਨੇ। ਜੈ ਸ਼੍ਰੀ ਰਾਮ।
ਹਾਂਜੀ ਸੁਭਾਸ਼ ਸ਼ਰਮਾ, ਤੁਸੀਂ ਕੀ ਕਹਿਣਾ ਚਾਹੋਗੇ ਇਸ ਮੌਕੇ ਤੇ ਜੀ?
ਜੈ ਸ਼੍ਰੀ ਰਾਮ ਜੀ। ਸਾਰੇ ਸ਼ਹਿਰ ਨਿਵਾਸੀਆਂ ਨੂੰ ਅੱਜ ਸੀਤਾ ਸਵੰਬਰ ਕੇ ਦਿਨ ਭਵਯ ਸ਼ੋਭਾ ਯਾਤਰਾ ਦਾ ਆਯੋਜਨ ਸਭੀ ਸ਼ਹਿਰ ਕੀ ਧਾਰਮਿਕ ਸੰਸਥਾਵਾਂ ਦੇ ਸਹਿਯੋਗ ਨਾਲ ਆਯੋਜਨ ਕੀਤਾ ਗਿਆ। ਬਹੁਤ ਬਹੁਤ ਧੰਨਵਾਦ ਸਾਰੇ ਸ਼ਹਿਰ ਨਿਵਾਸੀਆਂ ਦਾ। ਜੈ ਸ਼੍ਰੀ ਰਾਮ।
ਹਾਂਜੀ ਲਵੇਸ਼ ਜੀ।
ਹਾਂਜੀ, ਜੈ ਸ਼੍ਰੀ ਰਾਮ ਜੀ। ਅੱਜ ਬਹੁਤ ਹੀ ਵਧੀਆ ਸ਼ੋਭਾ ਯਾਤਰਾ ਨਿਕਾਲੀ ਗਈ ਹੈ ਜੀ। ਸ਼ਹਿਰ ਵਾਸੀਆਂ ਨੇ ਬਹੁਤ ਇਹ 'ਚ ਭਰ ਭਰ ਕੇ ਐਨ ਪੂਰਾ ਹਰਸ਼ੋੱਲਾਸ ਨਾਲ ਹਿੱਸਾ ਲਿੱਤਾ। ਜਗ੍ਹਾ ਜਗ੍ਹਾ ਤੇ ਹਰੇਕ ਤਰ੍ਹਾਂ ਦੀ ਆਪਣੀ ਆਪਣੀ ਸ਼ਹਿਰ ਦੀ ਸੁਸਾਇਟੀ ਨੇ ਸਾਡੇ ਲਈ ਲੰਗਰ ਆਯੋਜਿਤ ਕੀਤੇ ਹੋਏ ਸੀਗੇ। ਸ਼ਹਿਰ ਦੇ ਵਿੱਚ ਇੱਕ ਬਹੁਤ ਹੀ ਖੁਸ਼ਨੁਮਾ ਮਾਹੌਲ ਪੈਦਾ ਹੋਇਆ ਇਹਦੇ ਨਾਲ ਤੇ ਆਉਣ ਵਾਲੇ ਦੁਸਹਿਰੇ ਦਾ ਆਗਾਜ਼ ਇਹਦੇ ਨਾਲ ਕੀਤਾ ਜਾਂਦਾ ਹੈ ਔਰ ਬਹੁਤ ਸਾਨੂੰ ਖੁਸ਼ੀ ਹੈ ਕਿ ਲੋਕਾਂ ਨੇ ਇਹਦੇ 'ਚ ਇੰਨਾ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਇਆ ਤੇ ਇਸ ਪੂਰੀ ਦੀ ਪੂਰੀ ਸ਼ੋਭਾ ਯਾਤਰਾ ਨੂੰ ਬਹੁਤ ਹੀ ਜ਼ਿਆਦਾ ਸਕਸੈਸਫੁਲ ਬਣਾਇਆ। ਜੈ ਸ਼੍ਰੀ ਰਾਮ।
ਜੈ ਸ਼੍ਰੀ
ਅੱਜ ਦੀ ਸ਼ੋਭਾ ਯਾਤਰਾ ਬਹੁਤ ਹੀ ਧੂਮਧਾਮ ਨਾਲ ਸਾਰੇ ਸ਼ਹਿਰ ਨਿਵਾਸੀਆਂ ਦੇ ਯੋਗਦਾਨ ਨਾਲ ਇਹ ਸੰਪੰਨ ਹੋਈ ਹੈ। ਅਸੀਂ ਸਾਰੇ ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਉਣ ਵਾਲੀ 2 ਤਰੀਕ ਨੂੰ ਦੁਸਹਿਰਾ ਇਦਾਂ ਹੀ ਸਾਰੇ ਮਿਲ ਕੇ ਆਪਾਂ ਮਨਾਈਏ। ਇਸ ਵਾਰ ਦਾ ਜਿਹੜਾ ਰਾਵਣ ਦਾ ਪੁਤਲਾ, ਉਹ 105 ਫੁੱਟ ਦਾ, ਆਤਿਸ਼ਬਾਜ਼ੀ ਦੇਖਣ ਵਾਲੀ ਹੋਊਗੀ। ਬੱਚਿਆਂ ਨੂੰ ਨਾਲ ਲੈ ਕੇ ਆਓ, ਇੱਕ ਵਾਰ ਦੇਖਣ ਯੋਗੇ। ਸਾਰਾ ਆਪਾਂ ਮਿਲ ਜੁਲ ਕੇ ਇਹ ਧੂਮਧਾਮ ਨਾਲ ਮਨਾਈਏ ਦੁਸਹਿਰੇ ਨੂੰ। ਜੈ ਸ਼੍ਰੀ ਰਾਮ।
ਜੈ।